ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਕਹਾਣੀ। ਅੱਜ ਗੁਰਦਾਸ ਨੂੰ ਉਸ ਦੀ ਧੀ ਕਰਮੋ ਦੇ ਕਾਲਜ ਵਾਲਿਆਂ ਨੇ ਸੱਦ ਕੇ ਸਨਮਾਨਿਤ ਕੀਤਾ, ਕਿਉਂਕਿ ਗੁਰਦਾਸ ਦੀ ਧੀ ਨੇ ਇੰਜੀਨੀਅਰਿੰਗ ਦੀ ਡਿਗਰੀ ਸਾਰੇ ਕਾਲਜ ਦੀਆਂ ਕੁੜੀਆਂ ਤੋਂ ਜ਼ਿਆਦਾ ਨੰਬਰ ਲੈ ਕੇ ਪਾਸ ਕੀਤੀ ਸੀ ਤੇ ਗੁਰਦਾਸ ਦਾ ਸੀਨਾ ਖੁਸ਼ੀ ਨਾਲ ਚੌੜਾ ਹੋ ਗਿਆ ਸੀ। ਪਿਓ ਧੀ ਜਦੋਂ ਘਰ ਆਏ ਤਾਂ ਘਰ ਆਉਂਦਿਆਂ ਹੀ ਉਸਨੇ ਸਾਰੀਆਂ ਗੱਲਾਂ ਆਪਣੀ ਮਾਂ ਨੂੰ ਦੱਸੀਆਂ ਤੇ ਫਿਰ ਆਪਣੇ ਬਾਪ ਵੱਲ ਮੂੰਹ ਕੀਤਾ ਤੇ ਕਹਿਣ ਲੱਗੀ, ਬਾਪੂ ਜੀ, ਹੁਣ ਆਪਾਂ ਅੱਗੇ ਕੀ ਕਰੀਏ? ਮੈਨੂੰ ਹੁਣ ਨੌਕਰੀ ਮਿਲਦੀ ਹੈ, ਪਰ ਤਨਖਾਹ ਤਾਂ ਥੋੜ੍ਹੀ ਜਿਹੀ ਦਿੰਦੇ ਹੈ। ਮੈਨੂੰ ਲੱਗਦਾ ਹੈ ਕਿ ਮੈਨੂੰ ਇਹ ਨੌਕਰੀ ਕਰ ਲੈਣੀ ਚਾਹੀਦੀ ਹੈ। ਨਾਲੇ ਵੀਰਾ ਜੋ ਇੰਨੀ ਦੂਰ ਕੰਮ ਕਰਦਾ, ਉਸ ਨੂੰ ਆਪਾਂ ਇੱਥੇ ਬੁਲਾ ਲਾਂਗੇ। ਐਡੀ ਦੂਰ ਆਪਣੇ ਤੋਂ ਵਿਦੇਸ਼ਾਂ ਵਿੱਚ ਬੈਠਾ ਇਕੱਲਾ ਇੰਨੀਆਂ ਧੁੱਪਾਂ ਵਿੱਚ ਵੀ ਕੰਮ ਕਰਦਾ ਹੈ। ਤੇ ਨਾਲੇ ਬਾਪੂ ਜੀ, ਜਿਹੜੀ ਮੈਨੂੰ ਪਹਿਲੀ ਤਨਖਾਹ ਮਿਲੂਗੀ ਉਸ ਦਾ ਮੈਂ ਤੁਹਾਡਾ ਇਲਾਜ ਕਰਾਉਣਾ ਹੈ। ਤੁਸੀਂ ਮੈਨੂੰ ਇਸ ਤਰ੍ਹਾਂ ਬਿਮਾਰ ਪਏ ਚੰਗੇ ਨਹੀਂ ਲੱਗਦੇ। ਧੀ ਦੀ ਗੱਲ ਸੁਣ ਕੇ ਉਸਦੇ ਬਾਪ ਦੇ ਮਨ ਵਿੱਚ ਵਿਰਾਗ ਜਿਹਾ ਆਇਆ, ਪਰ ਉਸਨੇ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕੀਤੀ ਤੇ ਕਹਿਣ ਲੱਗਾ, ਧੀਏ, ਹੁਣ ਮੈਨੂੰ ਦਵਾਈ ਦੀ ਲੋੜ ਨਹੀਂ, ਮੈਂ ਜਮਾਂ ਠੀਕ ਹਾਂ। ਹੁਣ ਤਾਂ ਮੈਨੂੰ ਤੁਹਾਨੂੰ ਦੇਖ ਕੇ ਹੀ ਠੀਕ ਹੋ ਜਾਂਦਾ ਕਿ ਤੁਸੀਂ ਸੁਖੀ ਵਸੋ। ਪਰ ਆਪਣੇ ਬਾਪ ਦਾ ਮਖੌਲ ਧੀ ਸਮਝ ਗਈ ਸੀ। ਉਸ ਨੂੰ ਲੱਗਦਾ ਸੀ ਕਿ ਸਾਡਾ ਬਾਪੂ ਸਾਨੂੰ ਤੰਗ ਨਹੀਂ ਦੇਖਣਾ ਚਾਹੁੰਦਾ। ਉਹ 2 ਮਿੰਟ ਤਾਂ ਚੁੱਪ ਰਹੀ ਤੇ ਫਿਰ ਕੋਲੇ ਖੜ੍ਹੀ ਅੱਖਾਂ ਭਰ ਲਈਆਂ ਤੇ ਉਸਨੇ ਆਪਣੇ ਬਾਪੂ ਨੂੰ ਕਿਹਾ, ਬਾਪੂ ਜੀ, ਤੁਸੀਂ ਮੇਰੀ ਗੱਲ ਦਾ ਕਿਹਾ ਨਾ ਮੋੜੋ, ਮੈਂ ਤਾਂ ਹੁਣ ਤੁਹਾਡਾ ਇਲਾਜ ਵਧੀਆ ਕਿਸੇ ਡਾਕਟਰ ਕੋਲੋਂ ਕਰਵਾਉਣਾ। ਇੰਨੀਆਂ ਗੱਲਾਂ ਕਰਦੇ ਨੂੰ ਉਸ ਨੂੰ ਰਸੋਈ ਵਿੱਚ ਉਸ ਦੀ ਮਾਂ ਨੇ ਆਵਾਜ਼ ਮਾਰੀ ਤੇ ਕਹਿਣ ਲੱਗੀ, ਸਾਰਾ ਦਿਨ ਆਪਦੇ ਬਾਪੂ ਨਾਲ ਹੀ ਗੱਲਾਂ ਕਰਦੀ ਰਹਿੰਦੀ ਐ, ਕਿਤੇ ਆ ਕੇ ਮੇਰੇ ਨਾਲ ਵੀ ਕੰਮ 'ਚ ਹੱਥ ਵਟਾ ਦਿਆ ਕਰ। ਕਰਮੋ ਦੀ ਮਾਂ ਨੂੰ ਪਤਾ ਸੀ ਕਿ ਕਰਮੋ ਹੁਣ ਆਪਣੇ ਬਾਪੂ ਨਾਲ ਗੱਲਾਂ ਕਰਦੀ ਕਰਦੀ ਫਿਰ ਉਹਦੇ ਨਾਲ ਲੜੂਗੀ ਵੀ। ਇਹ ਗੱਲ ਕਰਦੀ ਕਰਦੀ ਉਹ ਰਸੋਈ ਵਿੱਚ ਆ ਗਈ ਤੇ ਉੱਧਰ ਉਸਦਾ ਬਾਪ ਸੋਚਾਂ ਵਿੱਚ ਪੈ ਗਿਆ। ਅਸਲ ਵਿੱਚ ਕਰਮੋ ਗੁਰਦਾਸ ਦੀ ਸਕੀ ਧੀ ਨਹੀਂ ਸੀ। ਅੱਜ ਤੋਂ 20-22 ਸਾਲ ਪਹਿਲਾਂ ਜਦੋਂ ਉਹ ਖੇਤਾਂ ਵਿੱਚ ਅਵਾਰਾ ਪਸ਼ੂਆਂ ਦੇ ਕਾਰਨ ਗੇੜਾ ਮਾਰਨ ਗਿਆ ਸੀ ਤਾਂ ਉਸ ਨੂੰ ਉੱਥੇ ਆਪਣੇ ਖੇਤ ਝਾੜੀਆਂ ਦੇ ਵਿੱਚ ਇੱਕ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ। ਗੁਰਦਾਸ ਉਹ ਆਵਾਜ਼ ਨੂੰ ਸੁਣ ਕੇ ਹੈਰਾਨ ਰਹਿ ਗਿਆ।
ਕਿ ਇੰਨੀਆਂ ਵੱਡੀਆਂ ਝਾੜੀਆਂ ਵਿੱਚ ਇਹ ਬੱਚੇ ਦੀ ਆਵਾਜ਼ ਕਿੱਥੋਂ ਆਉਂਦੀ ਹੈ। ਜਿਵੇਂ ਜਿਵੇਂ ਉਹ ਆਪਣਾ ਸਾਈਕਲ ਅੱਗੇ ਲੈ ਕੇ ਗਿਆ ਤਾਂ ਬੱਚੇ ਦੀ ਆਵਾਜ਼ ਉਸਦੇ ਹੋਰ ਨੇੜੇ ਹੁੰਦੀ ਗਈ। ਜਦੋਂ ਗੁਰਦਾਸ ਨੇ ਸਾਈਕਲ ਰੋਕਿਆ ਤਾਂ ਬੱਚਾ ਉਸ ਨੂੰ ਨੇੜੇ ਹੀ ਰੋਂਦਾ ਸੁਣਾਈ ਦਿੱਤਾ। ਉਸ ਨੇ ਬੈਟਰੀ ਮਾਰ ਕੇ ਦੇਖੀ ਤੇ ਖਾਲ ਵਿੱਚ ਇੱਕ ਕੱਪੜੇ ਵਿੱਚ ਲਪੇਟਿਆ ਇੱਕ ਬੱਚਾ ਪਿਆ ਸੀ। ਜਦੋਂ ਨੇੜੇ ਗਿਆ ਤਾਂ ਉਸ ਨੂੰ ਦੇਖ ਕੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ। ਉਸਨੇ ਜਲਦੀ ਦੇ ਨਾਲ ਉਸ ਨੂੰ ਚੱਕਿਆ ਤੇ ਆਪਣੇ ਕਾਲਜੇ ਨਾਲ ਲਾਇਆ। ਇਹ ਬੱਚਾ ਸੀ ਕਰਮੋ। ਉੱਥੇ ਉਸਨੇ ਆਸੇ-ਪਾਸੇ ਦੇਖਿਆ ਤਾਂ ਉਸਨੂੰ ਕੋਈ ਵੀ ਦਿਖਾਈ ਨਾ ਦਿੱਤਾ। ਉਸਨੇ ਬਹੁਤ ਆਵਾਜ਼ਾਂ ਮਾਰੀਆਂ। ਫਿਰ ਉਸਨੇ ਸੋਚਿਆ ਕਿ ਕੋਈ ਕੁੱਤਾ ਚੱਕ ਲਿਆਇਆ ਹੋਵੇਗਾ, ਪਰ ਸੋਚਦਾ ਸੋਚਦਾ ਉਹ ਉਸ ਨੂੰ ਆਪਣੇ ਘਰ ਲੈ ਆਇਆ। ਘਰ ਆਇਆ ਤਾਂ ਸਾਰੀ ਗੱਲ ਆਪਣੀ ਘਰ ਵਾਲੀ ਨੂੰ ਦੱਸੀ। ਸਾਰਾ ਪਿੰਡ ਉੱਥੇ ਇਕੱਠਾ ਹੋ ਗਿਆ। ਸਾਰੇ ਸਮਝ ਗਏ ਸੀ ਕਿ ਧੀ ਹੈ ਤੇ ਧੀ ਨੂੰ ਕਿਸੇ ਨੇ ਬੋਝ ਸਮਝ ਕੇ ਸਿੱਟ ਦਿੱਤਾ ਹੋਣਾ। ਫਿਰ ਆਸ-ਪਾਸ ਦੇ ਪਿੰਡਾਂ ਵਿੱਚ ਵੀ ਸਾਰੇ ਦੱਸਿਆ ਗਿਆ ਕਿ ਜੇਕਰ ਕਿਸੇ ਦਾ ਬੱਚਾ ਹੋਵੇ ਤਾਂ ਉਹ ਗੁਰਦਾਸ ਸਿੰਘ ਦੇ ਘਰੋਂ ਆ ਕੇ ਲਿਜਾ ਸਕਦਾ ਹੈ। ਸਾਰੇ ਪਿੰਡ ਨੇ ਕਿਹਾ ਕਿ ਤੇਰੇ ਘਰ ਧੰਨ ਧੰਨ ਦੀ ਗਰੀਬੀ ਹੈ ਤੇ ਤੂੰ ਇਸ ਦਾ ਪਾਲਣ ਪੋਸ਼ਣ ਕਿਵੇਂ ਕਰੇਗਾ, ਤੂੰ ਇਸ ਨੂੰ ਕਿਸੇ ਲੋੜਵੰਦ ਨੂੰ ਦੇ ਦੇ। ਪਰ ਗੁਰਦਾਸ ਸੀ ਕਿ ਉਹ ਇਸ ਨੂੰ ਆਪਣੇ ਤੋਂ ਦੂਰ ਨਹੀਂ ਸੀ ਕਰਨਾ ਚਾਹੁੰਦਾ। ਉਹ ਕਹਿੰਦਾ ਕਿ ਮੈਨੂੰ ਕਰਮਾਂ ਵਾਲੀ ਧੀ ਮਿਲੀ ਹੈ, ਇਹ ਹੁਣ ਮੇਰੇ ਘਰ ਹੀ ਰਹੂ। ਜਦੋਂ ਕਰਮੋ 6-7 ਸਾਲ ਦੀ ਹੋਈ ਤਾਂ ਉਹ ਆਪਣੇ ਬਾਪ ਦਾ ਜਮਾਂ ਵੀ ਵਸਾਹ ਨਾ ਕਰਦੀ। ਜਦੋਂ ਉਹ ਕਿਤੇ ਖੇਤ ਜਾਂਦਾ ਤਾਂ ਉਸ ਦੇ ਨਾਲ ਹੀ ਜਾਂਦੀ ਤੇ ਉਸ ਨੂੰ ਉਡੀਕਦੀ ਰਹਿੰਦੀ। ਉਸਨੇ ਆਪਣੀ ਧੀ ਵੱਲੋਂ ਇੰਨਾ ਪਿਆਰ ਕਦੇ ਨਹੀਂ ਸੀ ਦੇਖਿਆ। ਉਸਦਾ ਪੁੱਤ ਉਹਦਾ ਇੰਨਾ ਮੋਹ ਨਹੀਂ ਸੀ ਕਰਦਾ ਜਿਹੜਾ ਉਸਦਾ ਆਪਦਾ ਜੰਮਿਆ ਹੋਇਆ ਸੀ, ਪਰ ਧੀ ਸੀ ਕਿ ਉਹ ਆਪਣੇ ਬਾਪ ਦਾ ਬਹੁਤ ਹੀ ਜ਼ਿਆਦਾ ਖਿਆਲ ਰੱਖਦੀ ਸੀ। ਫਿਰ ਉਹ ਪੜ੍ਹਾਈ ਵਿੱਚ ਵੀ ਬਹੁਤ ਹੁਸ਼ਿਆਰ ਸੀ। ਉਸਦੀ ਮਾਂ ਉਸ ਨੂੰ ਸਕੂਲ ਜਾਣ ਤੋਂ ਆਨਾਕਾਨੀ ਕਰਦੀ ਰਹਿੰਦੀ। ਇੱਕ ਦਿਨ ਉਸਦੀ ਮਾਂ ਉਸਦੇ ਸਕੂਲ ਗਈ ਤੋਂ ਬਾਅਦ ਆਪਣੇ ਪੇਕਿਆਂ ਨੂੰ ਚਲੀ ਗਈ। ਜਦੋਂ ਕਰਮੋ ਸਕੂਲੋਂ ਆਈ ਤਾਂ ਆਪਣੇ ਬਾਪੂ ਨੂੰ ਪੁੱਛਣ ਲੱਗੀ, ਬਾਪੂ ਅੱਜ ਬੇਬੇ ਨਹੀਂ ਦਿਸਦੀ, ਕਿੱਧਰ ਗਈ? ਪੁੱਤ ਉਹ ਤੇਰੇ ਨਾਨਕੇ ਗਈ ਆ, ਤੇਰਾ ਨਾਨਾ ਥੋੜ੍ਹਾ ਜਿਹਾ ਬਿਮਾਰ ਸੀ, ਬਾਪੂ ਨੇ ਜਵਾਬ ਦਿੱਤਾ। ਫਿਰ ਤਾਂ ਬਾਪੂ ਆਉਣ ਵਾਲੀ ਹੋਊ? ਕਰਮੋ ਨੇ ਗੁੱਸੇ ਜਿਹੇ ਹੋ ਕੇ ਪੁੱਛਿਆ। ਨਹੀਂ ਪੁੱਤ, ਉਹ 2-3 ਦਿਨ ਨਹੀਂ ਆਉਂਦੀ। ਆਪਣੇ ਬਾਪੂ ਦੀ ਗੱਲ ਸੁਣ ਕੇ ਕਰਮੋ ਨੂੰ ਬਹੁਤ ਹੀ ਗੁੱਸਾ ਆਇਆ। ਉਹ ਚੋਰੀ ਚੋਰੀ ਅੰਦਰ ਜਾ ਕੇ ਰੋਣ ਲੱਗ ਗਈ। ਉਸਦੇ ਬਾਪੂ ਨੇ ਉਸਨੂੰ ਰੋਂਦੀ ਨੂੰ ਵੇਖ ਲਿਆ। ਫਿਰ ਅਗਲੇ ਦਿਨ ਉਸ ਦੀ ਮਾਂ ਜਦੋਂ ਆਈ ਤਾਂ ਆਪਣੀ ਮਾਂ ਨਾਲ ਬਹੁਤ ਹੀ ਲੜੀ ਤੇ ਉਸ ਨੂੰ ਉਸਦੇ ਘੁੱਟ ਕੇ ਉਸ ਨੂੰ ਗਲ ਨਾਲ ਲੱਗ ਗਈ। ਤੈਨੂੰ ਕਿੰਨੇ ਵਾਰ ਕਿਹਾ ਬੇਬੇ, ਮੈਨੂੰ ਛੱਡ ਕੇ ਨਾ ਜਾਇਆ ਕਰ।
ਤਾਂ ਉਸਦੀ ਮਾਂ ਨੇ ਉਸਦੇ ਗੱਲ੍ਹ ਤੇ ਪੋਲਾ ਜਿਹਾ ਹੱਥ ਲਾਇਆ ਤੇ ਉਸ ਨੂੰ ਆਖਿਆ ਕਿ ਹੁਣ ਤੂੰ ਨਿਆਣੀ ਥੋੜ੍ਹੋ ਐ, ਕੋਠੇ ਜਿੱਡੀ ਤਾਂ ਹੋਈ ਪਈ ਐ, ਕੱਲ੍ਹ ਨੂੰ ਤੇਰਾ ਵਿਆਹ ਵੀ ਕਰਨਾ ਹੈ। ਪਰ ਉਸਦੇ ਵਿਆਹ ਦੀ ਗੱਲ ਸੁਣ ਕੇ ਗੁਰਦਾਸ ਨੂੰ ਅੰਦਰੋਂ ਅੰਦਰੀ ਇਹ ਯਕੀਨ ਹੋ ਗਿਆ ਕਿ ਜਦੋਂ ਉਸਦੀ ਮਾਂ ਨੇ ਇਸ ਨੂੰ ਸੁੱਟਿਆ ਹੋਵੇਗਾ ਤਾਂ ਜ਼ਰੂਰ ਉਸਦੀ ਕੋਈ ਮਜਬੂਰੀ ਹੋਵੇਗੀ। ਉਸਦੀ ਆਤਮਾ ਤੇ ਵਿਛੋੜਾ ਡੂੰਘਾ ਜ਼ਖਮ ਦੇ ਗਿਆ ਤੇ ਉਹ ਆਪਣੀ ਮਾਂ ਨੂੰ ਅੱਖੋਂ ਉਹਲੇ ਨਹੀਂ ਸੀ ਹੋਣ ਦਿੰਦੀ। ਪਰ ਗੁਰਦਾਸ ਨੇ ਅੱਜ ਤੱਕ ਆਪਣੀ ਧੀ ਨੂੰ ਭਿਣਕ ਨਾ ਲੱਗਣ ਦਿੱਤੀ ਕਿ ਉਹ ਉਹਨਾਂ ਦੀ ਅਸਲੀ ਧੀ ਨਹੀਂ ਹੈ। ਇੰਨੇ ਨੂੰ ਉਹ ਰੋਟੀ ਲੈ ਆਈ ਤੇ ਕਹਿਣ ਲੱਗੀ, ਲੈ ਬਾਪੂ ਰੋਟੀ ਖਾ ਲਾ। ਉਸਨੇ ਰੋਟੀ ਵਾਲਾ ਥਾਲ ਆਪਣੇ ਬਾਪੂ ਦੇ ਅੱਗੇ ਕਰਿਆ ਤੇ ਗੁਰਦਾਸ ਇੱਕਦਮ ਝਟਕੇ ਨਾਲ ਪਿਛਲੀ ਜ਼ਿੰਦਗੀ ਤੋਂ ਬਾਹਰ ਆਇਆ ਤੇ ਰੋਟੀ ਖਾਣ ਲੱਗਿਆ ਤੇ ਫਿਰ ਆਪਣੇ ਬਾਪੂ ਨੂੰ ਕਹਿਣ ਲੱਗੀ, ਬਾਪੂ ਤੁਸੀਂ ਮੈਨੂੰ ਦੱਸਿਆ ਤਾਂ ਹੈ ਨਹੀਂ ਵੀ ਮੈਂ ਨੌਕਰੀ ਕਰਾਂ ਕਿ ਨਾ। ਉਸਦਾ ਬਾਪੂ ਬੋਲਿਆ, ਧੀਏ ਮੈਨੂੰ ਤੇਰੀ ਨੌਕਰੀ ਦਾ ਮੈਂ ਕਹਿਣਾ ਕਿ ਤੂੰ ਪੜ੍ਹ ਲਿਖ ਕੇ ਬਹੁਤ ਵੱਡਾ ਮੁਕਾਮ ਹਾਸਲ ਕਰ ਕਿ ਕੋਈ ਵੀ ਧੀ ਨੂੰ ਕੁੱਖ 'ਚ ਮਾਰਨ ਵਾਲਾ ਇਹ ਸੋਚੇ ਕਿ ਉਸਦੀ ਧੀ ਵੀ ਗੁਰਦਾਸ ਦੀ ਧੀ ਵਾਂਗੂ ਨਾਮ ਚਮਕਾ ਸਕਦੀ ਹੈ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।